ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਹਿਲਾਂ ਤਾਂ ਨਾ ਆਪਣਾ ਹਨਾ newchannel ਬਣਾਇਆ ਆਪਾਂ ਨੇ ਇੱਕ YouTube ਤੇ ਹੋਰ, ਜਿਵੇਂ ਮੰਨ ਲਓ ਆਪਾਂ ਹਨਾ ਫੇ ਕੰਪਨੀ ਦੇ ਵਿੱਚ ਹਨਾ ਰਿਵਿਊ ਕਰਿਆ ਕਰਾਂਗੇ, ਆਹ ਪੇਜ ਤੇ ਕਰਿਆ ਕਰਾਂਗੇ, ਜਿਹੜਾ ਕੰਪਨੀ ਦੇ ਅੰਦਰ ਦਾ ਹੋਰ ਗੱਲਬਾਤ ਹੋਇਆ ਕਰੂਗੀ, ਘਰੋਂ ਜਾਂਦੇ ਆ ਹਨਾ, ਟਰੈਵਲਿੰਗ ਬਲੌਗ ਲਾ ਲਓ ਵੀ ਮੰਨ ਲਓ ਟਰੈਵਲਿੰਗ ਬਲੌਗ ਹੈ ਨਾ, ਕੰਬਾਈਨ ਲਵਰਸ ਉਹਨਾਂ ਨੂੰ ਉਹਨਾਂ ਵਾਸਤੇ ਸਪੈਸ਼ਲ ਹੈ ਨਾ। ਕਈ ਵੀਰਾਂ ਦੇ ਯਾਰ ਉਹ ਹੁੰਦੇ ਕਮੈਂਟ ਫੋਨ ਆਉਂਦੇ ਤੇ ਬਹੁਤ ਵੀ ਯਾਰ ਵੀਰੇ ਤੁਸੀਂ ਨਾ ਇੱਕ ਪੇਜ ਇਹ ਬਣਾਇਆ ਕਰੋ, ਜਿਵੇਂ ਤੁਸੀਂ ਕੰਬਾਈਨ ਦਾ ਨਾ ਰਿਵਿਊ ਕਰਦੇ ਹੋ, ਤੁਸੀਂ ਕਿਹੜੀ ਜਗ੍ਹਾ ਜਾਂਦੇ ਹੋ, ਨਾ ਤਾਂ ਤੁਹਾਡੀ ਲੋਕੇਸ਼ਨ ਦਾ ਪਤਾ ਲੱਗਦਾ, ਨਾ ਸ਼ਹਿਰ ਦਾ ਪਤਾ ਲੱਗਦਾ ਵੀ ਕਿਹੜੇ ਸ਼ਹਿਰ ਗਏ ਹੋ ਹਨਾ, ਉਹ ਚੀਜ਼ ਜ਼ਰੂਰ ਦਿਖਾਇਆ ਕਰੋ। ਉਹਨਾਂ ਦੀ ਫਰਮਾਇਸ਼ ਤੇ ਨਾ ਵੀਰੇ ਇੱਕ ਚੈਨਲ ਆਪਾਂ ਨਿਊ ਬਣਾਤਾ, ਤਿੰਨ ਸੌ ਸਬਸਕ੍ਰਾਈਬਰ ਤਾਂ ਉਹ 'ਤੇ ਹੋ ਗਏ, ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜਾ ਨਾ ਤਿੰਨ ਸੌ ਵੀਰ ਆਪਣੇ ਨਾਲ ਜੁੜ ਚੁੱਕੇ ਆ ਉਹਦੇ ਤੇ ਹਨਾ। ਬਾਕੀ ਚੈਨਲ ਦਾ ਨਾਮ ਆ ਜੀ ਕੰਬਾਈਨ ਲਵਰਸ NINDER RATTON ਹਨਾ, ਜ਼ਰੂਰ ਜਾ ਕੇ ਉਹਨੂੰ ਇੱਕ ਵਾਰ ਵੀਡੀਓ ਦੇਖਿਓ ਪਹਿਲਾਂ, ਫਿਰ ਸਬਸਕ੍ਰਾਈਬ ਕਰਿਓ। ਇਹ ਆਪਣੇ ਹਨਾ ਮੈਂ ਪੇਜ ਇਹਦੇ ਵੀਡੀਓ ਦੇ ਵਿੱਚ ਹੈ ਨਾ ਉਹਦਾ ਲਿੰਕ ਵੀ ਸ਼ੋਅ ਕਰ ਦਿੰਦਾ, ਜ਼ਰੂਰ ਜਾ ਕੇ ਉੱਥੇ ਫੋਲੋ ਕਰਿਓ। ਧੰਨਵਾਦ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਨਾ ਬਾਈ, ਕੰਬਾਈਨ ਦੀ ਵੇਟ ਚ ਆ ਹੁਣ ਤਾਂ ਵੀ ਕਦੋਂ ਕੁ ਮਸ਼ੀਨ ਆ ਜਾਵੇ। ਬਸ ਅੱਜ ਤੇਈ ਤਰੀਕ ਹੋ ਗਈ, ਦਿਨ ਰਹਿ ਗਏ ਬਾਈ ਸੱਤ। ਕੱਲ੍ਹ ਨੂੰ ਸ਼ਾਇਦ ਮੈਂ ਕੰਪਨੀ ਹੈ ਨਾ ਫੇਰ ਜਾਵਾਂ ਵੀ ਜਾ ਕੇ ਪ੍ਰੋਸੈਸ ਆ ਜਿਹੜਾ ਦੇਖੀਏ ਨਾ ਵੀ ਕਿੱਥੇ ਕੁ ਤੱਕ ਕਿੰਨਾ ਕੁ ਜ਼ੋਰ ਆ ਮਸ਼ੀਨਾਂ ਦਾ। ਬਾਕੀ ਉੱਧਰ ਤੁਹਾਡੇ ਸਾਹਮਣੇ ਹਰਿਆਣੇ ਵਾਲਿਆਂ ਦੀ ਮਸ਼ੀਨ ਬੁੱਕ ਕਰਾਈ ਬਾਈ, ਮੈਂ ਕਹਿੰਦਾ ਵੀ ਇੰਨੀ ਜ਼ਿਆਦਾ ਨਵੀਂ ਮਸ਼ੀਨ ਬੁੱਕ ਹੋ ਰਹੀ ਹੈ ਨਾ, ਸਾਰੀਆਂ ਮਸ਼ੀਨਾਂ ਹੀ ਸਾਰੀਆਂ ਕੰਪਨੀਆਂ ਦੇ ਵਿੱਚ ਨਾ ਪੂਰਾ ਤਾੜ ਪਿਆ ਹੋਇਆ ਹੈ। ਚਲੋ ਬਾਕੀ ਕੱਲ੍ਹ ਨੂੰ ਲਾਈਨ ਤੇ ਜਾ ਕੇ ਨਾ ਵੀ ਮਹੂਰਤ ਕਰੀਏ ਬਾਬਾ ਜੀ ਦਾ ਨਾਮ ਲੈ ਕੇ, ਵਿਸ਼ਵਕਰਮਾ ਜੀ ਦਾ। ਹੁਣ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਇੱਕ ਤਰੀਕ ਵੀ ਹੈ ਨਾ ਨੇੜੇ ਹੀ ਆ ਗਈ। ਬਾਕੀ ਉਹ ਤੋਂ ਬਾਅਦ ਜੋ ਵੀ ਹੈ ਨਾ ਕੰਬਾਈਨ ਕੰਪਨੀ ਦੇ ਵਿੱਚੋਂ ਜਿਹੇ ਜਿਹੀ ਮਿਲੂਗੀ ਵੀ ਉਹਦੇ ਬਾਅਦ ਜਿਹੜੀ ਮੋਡੀਫਿਕੇਸ਼ਨ ਆ ਉਹ ਤੁਹਾਨੂੰ ਹੈ ਨਾ ਚੈਨਲ ਤੋਂ ਆਪਾਂ ਨਾਲ ਦੀ ਨਾਲ ਅਪਡੇਟ ਦਿੰਦੇ ਰਹਾਂਗੇ। ਉਹਦੇ ਬਾਅਦ ਕਈ ਵੀਰੇ ਹੈ ਨਾ ਯਾਰ ਬਈ ਗੱਲਬਾਤ ਆ ਕਮੈਂਟਾਂ ਦੇ ਵਿੱਚੇ ਚੱਲਦੀ ਹੁੰਦੀ ਆ ਵੀ ਬਾਈ ਯਾਰ ਤੂੰ ਮਸ਼ਹੂਰੀਆਂ ਸਾਰੀਆਂ ਕੰਬਾਈਨਾਂ ਦੀਆਂ ਕਰਦਾ ਹਨਾ, ਤੂੰ ਫਲਾਣੀ ਨੂੰ ਕਦੇ ਕਹਿੰਦਾ ਲੋਹਾ ਇੰਨਾ ਲਾਤਾ, ਐ ਕਰਤਾ, ਵੀ ਲਈ ਤਾਂ ਕਰਤਾਰ ਆ। ਇਹ ਅੱਜ ਮੈਂ ਫੇਰ ਦੁਬਾਰੇ ਹੈ ਨਾ ਪਹਿਲਾਂ ਵੀਡੀਓ ਅਪਜੇਟੀ ਪਾ ਚੁੱਕਿਆ ਇੱਕ, ਮੈਂ ਫੇਰ ਇਹ ਦੱਸਣਾ ਚਾਹੁੰਦਾ ਵੀ ਕੋਈ ਵੀ ਹੈ ਨਾ ਵੀਰੇ ਕਿਸੇ ਬੰਦੇ ਦੀ ਨਾ ਮਨ ਦੀ ਕੋਈ ਖਵਾਇਸ਼ ਹੁੰਦੀ ਆ, ਉਹ ਖਵਾਇਸ਼ ਤੀ ਜਿਹੜੀ ਮੇਰੀ ਹੈ ਨਾ ਕਰਤਾਰ ਦੀ ਤੀ, ਉਹ ਆਪਾਂ ਆਪਣੀ ਪੂਰੀ ਕਰ ਲਈ। ਬਾਕੀ ਕੰਬਾਈਨ ਵੀਰੇ ਕੋਈ ਮਾੜੀ ਨਹੀਂ ਹੈਗੀ, ਆਪਾਂ ਸਿੱਧੀ ਤੁਹਾਨੂੰ ਦੱਸੀ ਗੱਲ, ਕੰਬਾਈਨ ਸਾਰੀਆਂ ਵਧੀਆ। ਬਾਕੀ ਜਿਵੇਂ ਹੁਣ ਪਰਸੋਂ ਮੈਂ ਹੀਰਾ ਕੰਬਾਈਨ ਦੇ ਅੰਦਰ ਗਿਆ ਤਾ ਨਾ ਕੰਪਨੀ ਦੇ ਅੰਦਰ, ਮੈਂ ਕਹਿੰਦਾ ਵੀ ਜਿੰਨਾ ਲੋਹੇ ਦਾ ਪ੍ਰੋਡਕਟ ਉਹ ਬਣਾ ਕੇ ਲਾ ਰਹੇ ਆ ਵੀ ਮੈਂ ਹੈਰਾਨ ਰਹਿ ਗਿਆ ਦੇਖ ਕੇ। ਬਸ ਇੱਕ ਪੁਲੀਆਂ ਜਿਹੜੀਆਂ ਨਾ ਪੁਲੀਆਂ ਪੁਲੀਆਂ ਹੀ ਮੰਨ ਲਓ ਸਾਰੀਆਂ ਦੇਗੀਆਂ ਜਾਂ ਇਹਦੀਆਂ ਹੁੰਦੀਆਂ ਜਿਹੜੀਆਂ ਨਾ, ਬਾਕੀ ਸਾਰਾ ਸਿਸਟਮ ਆ ਜਿਹੜਾ ਅੰਦਰਲਾ ਉਹਦੇ ਵੀ ਮੰਨ ਲਓ ਬਰੈਕਟੀਆਂ ਹਨਾ ਰਬੜਾਂ ਵਾਲੀਆਂ ਜਾਂ ਬਰੈਕਟੀ ਜਿਹੜਾ ਬਾਹਠ ਸੌ ਪੰਜ ਦਾ ਬੈਰਿੰਗ ਪੈਂਦਾ ਉਹ ਵੀ ਬਾਈ ਆਪ ਤਿਆਰ ਕਰਦੇ ਆ ਆਪਣੇ।
ਉਹ ਕਿਹੜੀ ਆ ਤੁਹਾਡੇ ਜਿਹੜੀ ਕਲੱਚ ਵਾਲੀ ਹਾਂਡੀ ਆ, ਉਹ ਵੀ ਬਾਈ ਲੋਹੇ ਦੀ ਤਿਆਰ ਹੁੰਦੀ ਆ ਹਨਾ। ਉਹ ਤੋਂ ਬਾਅਦ ਜਿਹੜੀ ਡੈਕਸ਼ਨ ਆ ਉਹ ਵੀ ਲੋਹੇ ਦੀ ਤਿਆਰ, ਜਿਹੜਾ ਬੈਲ ਹਾਊਸਿੰਗ ਵਾਲਾ ਬੜਾ ਤਵਾ ਉਹ ਵੀ ਬਾਈ ਲੋਹੇ ਦਾ ਤਿਆਰ। ਮੈਂ ਕਹਿੰਦਾ ਵੀ ਦੇਖ ਕੇ ਬਾਈ ਰੂਹ ਖੁਸ਼ ਹੋ ਗਈ ਵੀ ਯਾਰ ਇੰਨਾ ਲੋਹੇ ਦਾ ਸਮਾਨ ਨਹੀਂ ਆਪਾਂ ਦੇਗੀ ਆ ਨਾ ਦੇਖਦੇ ਆ, ਦੇਗੀ ਹੁੰਦਾ ਜ਼ਿਆਦਾਤਰ ਤਾਂ ਵੀ ਉਹਦੇ ਵਿੱਚ ਸਾਰੇ ਜਿਹੜਾ ਮਟੀਰੀਅਲ ਆ ਉਹ ਲੋਹੇ ਦਾ ਆਪ ਬਣਾ ਕੇ ਲਾ ਰਹੇ ਆ। ਵੀਰ ਹੁਣੀ ਵੀ ਜਿਹੜੇ ਮਾਲਕ ਆ ਉਹ ਬਾਈ ਵਿੱਚ ਇੰਡਸਟਰੀ ਦੇ ਐਂ ਫਿਰਦੇ ਆ ਵਰਕਰਾਂ ਵਾਂਗੂ, ਇੰਨੀ ਮਿਹਨਤ ਵੀ ਉਹਨਾਂ ਨੇ ਪੀਸ ਆ ਜਿਹੜਾ ਨਾ ਦੇਣਾ ਹਿਸਾਬ ਦਾ ਹੀ ਆ, ਜਿੰਨਾ ਕੁ ਵਧੀਆ ਦੇ ਹੋਵੇ। ਇਹ ਨਹੀਂ ਹੈਗਾ ਵੀ ਕਹਿੰਦੇ ਸਾਡਾ ਬੰਦਾ ਨਹੀਂ ਪਕੜ ਜਾਂਦਾ ਵੀ ਸੀਜ਼ਨ ਦੇ ਵਿੱਚ। ਬਾਕੀ ਹੋਰ ਵੀ ਬਹੁਤ ਉਹਨਾਂ ਦੇ ਪ੍ਰੋਡਕਟਾਂ ਜਿਹੜੇ ਆ ਨਾ ਨਵੇਂ ਤੋਂ ਨਵਾਂ ਚੇਂਜਰ ਦੇ ਗੁੱਲੇ ਗੱਲੇ ਸਾਰੇ ਵਿਚਲੇ ਆਪ ਲੋਹੇ ਦੇ ਬਣਾਉਂਦੇ ਆ। ਬਹੁਤ ਸੋਹਣਾ ਲੱਗਿਆ ਉਹਨਾਂ ਦਾ ਕੰਮ ਕਿ ਮੈਂ ਨਾ ਇੱਕ ਰੀਲ ਪਾਈ ਤੀ ਫੇਸਬੁੱਕ ਤੇ, ਉਹ ਤੇ ਮੈਂ ਦਿਖਾਇਆ ਤਾਂ ਕਈ ਵਿੱਚ ਨਾ ਕਮੈਂਟ ਆਏ ਬਾਈ ਯਾਰ ਹੋਰ ਮਸ਼ੀਨਾਂ ਨੂੰ ਕਿਹੜਾ ਲੋਹਾ ਨਹੀਂ ਲੱਗਦਾ, ਗੱਤਾ ਲੱਗਦਾ। ਵੀਰੇ ਉਹ ਗੱਲ ਨਹੀਂ ਕਰਦੇ ਆਪਾਂ, ਗੱਲ ਇਹ ਕਰਦੇ ਆ ਵੀ ਜਦੋਂ ਇੱਕ ਚੀਜ਼ ਹੈ ਨਾ ਰੈਡੀਮੇਡ ਆਉਣੀ ਆ, ਆਪਾਂ ਉਹ ਲਾਉਣੀ ਆ, ਇੱਕ ਬੰਦੇ ਨੇ ਲੋਹੇ ਦੀ ਬਣਾ ਕੇ ਅਡੈਕਸ਼ਨਾਂ ਲੋਹੇ ਦੀਆਂ ਬਾਈ, ਹੋਰ ਦੱਸੋ ਤੁਸੀਂ, ਅਡੈਕਸ਼ਨ ਲੋਹੇ ਦੀ, ਉਹ ਤੋਂ ਬਾਅਦ ਆਪਣਾ ਜਿਹੜੀ ਕਲੱਚ ਵਾਲੀ ਬਾਹਰ ਵਾਲੀ ਬਾਡੀ ਆ ਉਹ ਵੀ ਲੋਹੇ ਦੀ ਹੈ ਨਾ, ਆਪ ਤਿਆਰ ਕਰਦੇ ਆ। ਬਾਕੀ ਤੁਹਾਨੂੰ ਕਿਸੇ ਦਿਨ ਵੀਡੀਓ ਦਿਖਾਵਾਂਗੇ ਵੀ ਕੀ ਸਿਸਟਮ ਆ ਨਾ, ਬਹੁਤ ਵਧੀਆ ਰੂਹ ਖੁਸ਼ ਹੋ ਗਈ ਦੇਖ ਕੇ। ਬਾਕੀ ਐਂ ਵੀ ਹੈ ਨਾ ਵੀਰੇ ਮਸ਼ੀਨਾਂ ਦਾ ਸਾਰੀਆਂ ਕੰਪਨੀਆਂ ਦੇਖੋ, ਕੋਈ ਕੰਪਨੀ ਇਹ ਨਹੀਂ ਕਹਿੰਦੀ ਵੀ ਸਾਡੀ ਮਸ਼ੀਨ ਆ ਨਾ ਵਧੀਆ ਨਾ ਹੋਵੇ, ਵਿਕੇ ਨਾ। ਲੋਹਾ ਸਾਰੇ ਹੀ ਵਧੀਆ ਲਾਉਂਦੇ ਆ, ਪਰ ਗੱਲ ਇਹ ਆ ਵੀ ਜਿਹੜੀ ਹਨਾ ਮੰਨ ਲਓ ਇੱਕ ਦਿਲ ਦੀ ਰੀਝ ਹੁੰਦੀ ਹੈ ਬੰਦੇ ਦੀ, ਉਹ ਰੀਝ ਤੀ ਜਿਹੜੀ ਮੇਰੀ ਹੈ ਨਾ ਜਦੋਂ ਤੋਂ ਆਪਾਂ ਕੰਮ ਕਰਨ ਲੱਗੇ ਆ, ਕਰਤਾਰਾਂ ਤੋਂ ਸ਼ੁਰੂ ਕਰਿਆ ਤਾ ਨਾ, ਪਹਿਲਾਂ ਸਭ ਤੋਂ ਪਹਿਲਾਂ ਮੈਂ ਚਲਾਈ ਸਵਰਾਜ ਮਸ਼ੀਨ, ਸਿੱਖਿਆ ਸਵਰਾਜ ਤੇ, ਸਵਰਾਜ ਤੇ ਚਲਾਉਂਦੇ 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 ਫਿਰ ਇੱਥੇ ਆਪਣੇ ਨਾ ਜਿਨ੍ਹਾਂ ਨੂੰ ਉਦੋਂ ਕਰਤਾਰ ਮਸ਼ੀਨ ਦਿਖਾਈ ਆ, ਮਾਵੀ ਪਰਿਵਾਰ ਸੁੱਖਾ ਬਾਈ, ਪੂਰਨ ਬਾਈ, ਉਹਨਾਂ ਨੇ ਬਾਈ ਹੈ ਨਾ ਮੈਨੂੰ ਇੱਥੇ ਮੈਂ ਸਵਰਾਜ ਦਾ ਐਮਪੀ ਸੀਜ਼ਨ ਲਾ ਕੇ ਘਰੇ ਆ ਗਿਆ ਤਾ। ਮੈਂ ਆਪਾਂ ਉਰੇ ਸਾਡੇ ਸਵਰਾਜਾਂ ਘੱਟ ਹੁੰਦੀਆਂ ਨੇ ਨਾ, ਆਪਾਂ ਚਲਾਉਣੀ ਸਵਰਾਜ ਜਾਣਦੇ ਤੇ ਜਾਂ ਉਹਦਾ ਕੰਮਕਾਰ ਸਵਰਾਜ ਦਾ ਜਾਣਦੇ ਤੇ, ਤਾਂ ਉਹ ਮੇਰੇ ਕੋਲੇ ਘਰੇ ਆ ਗਏ, ਕਹਿੰਦੇ ਵੀ ਸਾਡੀ ਮਸ਼ੀਨ ਤੇ ਨਾ ਵੀ ਡਰਾਈਵਰ ਨਹੀਂ ਹੈਗਾ, ਵੀ ਪੰਜ ਸੱਤ ਦਿਨ ਲਾ ਦੇ, ਕਣਕ ਦਾ ਸੀਜ਼ਨ ਤਾਂ। ਮੈਂ ਕਿਹਾ ਯਾਰ ਮੈਂ ਵੀ ਕਣਕ ਦਾ ਸੀਜ਼ਨ ਆ, ਮੈਂ ਕਦੇ ਪ੍ਰੀਤ ਚਲਾਈ ਨਹੀਂ, ਪ੍ਰੀਤ ਮਸ਼ੀਨ ਤੀ ਉਹਨਾਂ ਕੋਲ ਯਾਰ ਉਹ ਟਾਈਮ ਦੇ ਵਿੱਚ ਹੈ ਨਾ, ਹੁਣ ਵੀ ਹੈਗੀ ਆ ਉਹ ਵੀ। ਮੈਂ ਕਿਹਾ ਮੈਂ ਕਦੇ ਨਹੀਂ ਯਾਰ ਦੇਸੀ ਮਸ਼ੀਨ ਚਲਾਈ, ਵੀ ਮੈਂ ਤਾਂ ਸਵਰਾਜ ਚਲਾਈ ਆ ਹੁਣ ਤੱਕ, ਹੁਣ ਵੀ ਮੈਂ ਸਵਰਾਜ ਚਲਾ ਕੇ ਆਇਆ ਨਾ। ਚਲੋ ਬਾਈ ਮੈਨੂੰ ਇਹੋ ਜਿਹਾ ਚਸਕਾ ਪਿਆ, ਤੁਹਾਨੂੰ ਦੇਸੀ ਤੇ ਜਾਣ ਦਾ ਤਰੀਕਾ ਦੱਸਦਾ ਵੀ ਕਿੱਦਾਂ ਹਨਾ ਸਵਰਾਜ ਚਲਾਉਣ ਚਲਾਉਂਦਾ ਮੈਂ ਦੇਸੀ ਕੰਬਾਈਨ ਤੇ ਆ ਗਿਆ। ਉਹਨਾਂ ਨੇ ਮੈਨੂੰ ਲੈ ਗਏ, ਚਲੋ ਜੀ ਜਾ ਕੇ ਮੈਨੂੰ ਨਾ ਪੀਲੇ ਰੰਗ ਵਾਲੀ ਜਿਹੜੀ ਗਿਆਰਾਂ ਮਾਡਲ ਪ੍ਰੀਤ ਆ ਉਹਨਾਂ ਕੋਲ ਅੱਜ ਵੀ ਹੈਗੀ ਆ, ਉਹ ਮਸ਼ੀਨ ਤੇ ਮੈਨੂੰ ਲੈ ਗਏ, ਜਾ ਕੇ ਬਈ ਮੈਂ ਚਲਾਈ, ਥੋੜ੍ਹਾ ਜਿਹਾ ਗੇਅਰਾਂ ਦਾ ਹੀ ਫਰਕ ਲੱਗਿਆ ਬਸ, ਹੋਰ ਕੁਛ ਨਹੀਂ ਲੱਗਿਆ ਹਨਾ। ਹੋਰ ਤਾਂ ਤੁਹਾਨੂੰ ਪਤਾ ਹੀ ਹੈ ਪੜ੍ਹਾਈ ਉਹਨੇ ਵੀ ਉੱਕਣੇ ਕਰਨੀ ਆ, ਕਟਰ ਉਹਦੇ ਮੂਹਰੇ ਵੀ ਸਾਰਾ ਸੇਮ ਸਿਸਟਮ ਹੁੰਦਾ, ਜਾਣੀ ਸਵਰਾਜ ਦੇ ਐਂ ਤਾਂ ਵੀ ਗੇਅਰ ਆ ਜਿਹੜਾ ਲੀਵਰ ਇੱਕ ਹੁੰਦਾ ਦੇਸੀ ਦੇ, ਜਾਣੀ ਲੀਵਰ ਦੋ ਤੇ ਬਸ। ਇਹੋ ਜਿਹਾ ਬਾਈ ਉਹ ਮੈਂ ਗਿਆ ਪੰਜ ਸੱਤ ਦਿਨ ਲਾਉਣ, ਮੁੜ ਕੇ ਮੈਂ ਸਵਰਾਜ ਮਸ਼ੀਨ ਤੇ ਨਹੀਂ ਚੜ੍ਹਿਆ ਹੈਗਾ, ਮੈਂ ਨਹੀਂ ਗਿਆ ਸਵਰਾਜ ਤੇ। ਕਿ ਸਵਰਾਜ ਦਾ ਬਾਈ ਇੱਕ ਐਂ ਆ ਨਾ, ਆਪਾਂ ਦੂਜੀਆਂ ਕੰਬਾਈਨਾਂ ਦੇ ਵਿੱਚ ਨਾ ਹੁਣ ਜਿਵੇਂ ਆਹ ਏ, ਇਹਨਾਂ ਦੇ ਵਿੱਚ ਜੇ ਕੋਈ ਮੰਨ ਲਓ ਕੋਈ ਗੜਬੜ ਹੋ ਗਈ ਤਾਂ ਆਪਾਂ ਜੁਗਾੜ ਲਾ ਸਕਦੇ ਹਾਂ।
ਜਿਹੜੀ ਸਵਰਾਜ ਕੰਬਾਈਨ ਆ, ਉਹਦੇ ਵਿੱਚ ਬਾਈ ਕੋਈ ਜੁਗਾੜ ਨਹੀਂ ਤਾਂ ਉਹ ਟਾਈਮ ਲੱਗਦਾ, ਕਿਉਂ ਉਹਦੇ ਵਿੱਚ ਐਮਈ ਦੀਆਂ ਸ਼ਾਫਟਾਂ, ਐਮਈ ਦਾ ਸਮਾਨ ਜ਼ਿਆਦਾ ਪੈਂਦਾ ਤਾ, ਓਰੀਜਨਲ ਸਮਾਨ ਪੈਂਦਾ ਤਾ, ਤਾਂ ਕਰਕੇ ਉਹਦੇ ਵਿੱਚ ਜੁਗਾੜ ਬਹੁਤ ਘੱਟ ਲੱਗਦੇ ਤੇ। ਫਿਰ ਇਹੋ ਜਿਹਾ ਬੱਸ ਚੜ੍ਹਿਆ ਮੁੜ ਕੇ ਬਾਈ ਅੱਜ ਦੇਖ ਲਓ ਵੀ ਘੱਟੋ ਘੱਟ ਵੀ ਬਾਰਾਂ ਤੇਰਾਂ ਸਾਲ ਹੋ ਗਏ ਹੋਣੇ, ਮੁੜ ਕੇ ਸਵਰਾਜ ਦੀ ਸਵਰਾਜ ਦੀ ਗੱਲ ਨਹੀਂ ਕਰੀ ਗਏ ਸੀਜ਼ਨ 'ਚ, ਐਂ ਵੀ ਲੋਕਲ ਦੇਸੀ ਚਲਾਈਆਂ, ਮੁੜ ਕੇ ਇਹੋ ਜਿਹੀ ਸੀਟ ਲੱਗੀ, ਮੁੜ ਕੇ ਸਵਰਾਜ ਨਹੀਂ ਚਲਾਈ ਹੈਗੀ। ਉਹ ਚੀਜ਼ ਕਰਦੇ ਆ ਵੀ ਹੈ ਨਾ, ਕਿੱਥੇ ਚੀਜ਼ ਕੋਈ ਨਹੀਂ ਮਾੜੀ, ਸਵਰਾਜ ਤੋਂ ਲੈ ਕੇ ਸਾਰੀਆਂ ਮਸ਼ੀਨਾਂ ਚਲਾ ਲਈਆਂ, ਬਸ ਇੱਕ ਰੀਝ ਦੀ ਜਿਹੜੀ ਉਹ ਰੀਝ ਆਪਣੀ ਹੈ ਨਾ ਹੁਣ ਪੂਰੀ ਹੋਈ ਆ। ਕਿੱਥੇ ਬਾਈ ਸੋਲਾਂ ਸਤਾਰਾਂ ਸਾਲ ਹੋ ਗਏ ਨਾ ਇਹ ਕੰਮ ਦੇ ਵਿੱਚ ਪਿਆਂ ਨੂੰ, ਵੀ ਐਂ ਹੁੰਦਾ ਤਾਂ ਯਾਰ ਆਪਣੀਆਂ ਕਦੋਂ ਲਵਾਂਗੇ, ਆਪਣੀਆਂ ਕਦੋਂ ਲਵਾਂਗੇ। ਪਰ ਮਾਲਕ ਬਾਈ ਮੈਂ ਤਾਂ ਇੱਕ ਗੱਲ ਕਹਿੰਦਾ, ਮਿਹਨਤ ਕਰਦੇ ਰਹੋ, ਵੱਧ ਤੋਂ ਵੱਧ ਮਿਹਨਤ ਨੂੰ ਹੈ ਨਾ ਪਹਿਲ ਦਿਓ, ਵੀ ਮਾਲਕਾ ਤੂੰ ਹੀ ਆ, ਆਹ ਤੇਰੇ ਸਾਹਮਣੇ ਆ ਨਾ, ਵੀ ਮਿਹਨਤ ਬਾਈ ਜੇ ਕਰਦੇ ਆ ਨਾ ਤਾਂ ਵੀ ਇਹੋ ਜਿਹੀ ਕੋਈ ਮੰਜ਼ਿਲ ਨਹੀਂ ਹੈ ਨਾ ਜਿਹੜੀ ਬੰਦਾ ਨਾ ਪਾ ਸਕੇ। ਬਾਕੀ ਸਵਰਾਜ ਦੇ ਚੱਲਦੇ ਚੱਲਦੇ ਦੇਸੀ ਤੇ ਆ ਗਏ ਆ, ਦੇਸੀ ਤੇ ਫਿਰ ਜਦ ਤੋਂ ਵੱਧ ਆਪਾਂ ਕਰਤਾਰੇ ਚਲਾ ਰਹੇ ਆ, ਮੁੜ ਕੇ ਫਿਰ ਹੋਰ ਮਸ਼ੀਨ ਨਹੀਂ ਚਲਾਈ, ਜਦ ਤੱਕ ਬਸ ਇਹੀ ਰੀਝ ਤੀ ਵੀ ਇਹੀ ਲੈਣੀ ਆ ਜਦੋਂ ਆਪ ਦੀ ਲਵਾਂਗੇ। ਚਲੋ ਪਹਿਲਾਂ ਦਸ਼ਮੇਸ਼ ਲਈ ਹੈ ਨਾ, ਉਹ ਵੀ ਮਸ਼ੀਨ ਵਧੀਆ ਬਾਈ, ਉਹ ਵੀ ਨਹੀਂ ਮਾੜੀ, ਬਹੁਤ ਸੋਹਣੀ ਮਸ਼ੀਨ ਚੱਲੀ ਆ ਬਾਬੇ ਜੀ ਦੀ ਕਿਰਪਾ ਨਾਲ। ਬਸ ਐਂ ਤਾਂ ਵੀ ਥੋੜ੍ਹੀ ਜਿਹੀ ਇੱਕ ਤਾਂ ਭੇਤ ਵਾ ਕਰਕੇ ਤਾਂ ਵੀ ਭੇਤ ਪੈ ਜਾਵੇ ਨਾ ਯਾਰ, ਵੀ ਆਪ ਦੀ ਲੈ ਕੇ ਚਲੋ ਜਿੰਨੀਆਂ ਆਪਾਂ ਪਹਿਲਾਂ ਚਲਾਈਆਂ ਉਹ ਵੀ ਆਪਾਂ ਮਾਲਕਾਂ ਵਾਂਗੂ ਹੀ ਚਲਾਈਆਂ, ਜਿੰਨੀ ਦਸ਼ਮੇਸ਼ ਥੋੜ੍ਹੀ ਜਿਹੀ ਐਂ ਲਈ ਤੀ ਵੀ ਚਲੋ ਇੱਕ ਵਾਰ ਭੇਤ ਜਿਹਾ ਪੈ ਜਾਵੇ ਕੰਮ ਦਾ, ਉਹ ਤੋਂ ਬਾਅਦ ਹੈ ਨਾ ਫਿਰ ਨਵੀਂ ਲੈ ਲਾਂਗੇ। ਬਾਕੀ ਮਾਲਕ ਨੇ ਵਧੀਆ ਹੈ ਨਾ, ਬਹੁਤ ਸੋਹਣੀ ਜਿਹੜੀ ਮਿਹਨਤ ਨੂੰ ਰੰਗ ਆ ਬਾਈ ਜ਼ਰੂਰ ਲਾਉਂਦਾ ਹੈ। ਬਾਕੀ ਕਹਿਣੇ ਵਾਲਾ ਦਾ ਬਾਈ ਗਲਤ ਮਲਤ ਕਮੈਂਟ ਤੁਹਾਨੂੰ ਪਤਾ ਹੀ ਆ ਨਾ, ਜਨਤਾ ਵੀ ਜੇ ਕੋਈ ਤਰੱਕੀ ਕਰਦਾ ਉਹ ਤਰੱਕੀ ਕਰਦੇ ਨੂੰ ਹਨਾ ਬਹੁਤ ਘਾਟਾਂ ਜਿਹੜੇ ਹਨਾ ਜਰਦੇ ਆ ਵੀ ਕਾਹਤੇ ਕਰਦਾ ਯਾਰ ਤਰੱਕੀ, ਇਹ ਇਹ ਮਰਿਆ ਕਿਉਂ ਨਹੀਂ। ਹੁਣ ਇੱਕ ਵੀਰੇ ਦਾ ਮੈਂ ਦੇਖਿਆ ਵੀਡੀਓ ਦੇ ਵਿੱਚ ਆਪਣੇ, ਜਿੱਦਣ ਉਹ ਕਰਤਾਰ ਬੁੱਕ ਵਾਲੀ ਵੀਡੀਓ ਪਾਈ ਤੀ, ਉਹਦੇ ਵਿੱਚ ਇੱਕ ਕਮੈਂਟ ਆਇਆ ਤਾਂ ਕਹਿੰਦਾ ਵੀਰੇ ਮਸ਼ੀਨ ਦੇ ਨਾਲ ਨਾ ਇੱਕ ਰੱਸਾ ਵੀ ਲੈ ਲਈ, ਕਹਿੰਦਾ ਸੌ ਦੋ ਸੌ ਰੁਪਈਏ ਦਾ। ਚਲੋ ਵੀ ਰੱਸਾ ਤਾਂ ਲੈ ਲਈ ਵੀ ਕੱਲ੍ਹ ਨੂੰ ਕਿਸ਼ਤ ਭਰੀ ਨਹੀਂ ਜਾਣੀ, ਤੂੰ ਹਨਾ ਵੀ ਰੱਸਾ ਪਾ ਕੇ ਫਿਰ ਗਲ ਫਰਾਹਾ ਲੈ ਲੇਗਾ। ਯਾਰ ਉਹ ਬੜੀ ਹਨਾ ਅਜੀਬ ਜਿਹੀ ਗੱਲ ਲੱਗੀ ਵੀ ਯਾਰ ਦੱਸੋ ਜਿਹਨੇ ਲਈ ਆ ਉਹਨੂੰ ਕੋਈ ਹੈ ਨਾ ਇਹੋ ਜਿਹੀ ਗੱਲ ਦਾ ਬਾਈ ਮਿਹਨਤੀ ਆ, ਮਿਹਨਤ ਕਰਾਂਗੇ ਬਾਈ ਹੈ ਨਾ, ਹਿੱਕ ਠੋਕ ਕੇ ਕਹਿੰਦੇ ਮਿਹਨਤ ਦੇ ਸਿਰ 'ਤੇ ਫਰੀ ਕਰਾਂਗੇ, ਕਰਕੇ ਵੀ ਦਿਖਾਵਾਂਗੇ ਬਾਈ। ਇਹ ਯਾਰ ਇਹੋ ਜਿਹੀਆਂ ਗੱਲਾਂ ਪਤਾ ਨਹੀਂ ਕਾਹਤੇ ਕੀ ਗੱਲ ਆ ਹਨਾ, ਪਤਾ ਨਹੀਂ ਉਹਨੂੰ ਕੀ ਤਕਲੀਫ ਆ ਬਾਈ ਨੂੰ। ਆਪਣੇ ਦੁੱਖ 'ਤੇ ਕਹਿੰਦਾ ਕੋਈ ਇੰਨਾ ਦੁਖੀ ਨਹੀਂ ਜਿੰਨਾ ਦੂਜੇ ਦੇ ਸੁੱਖ ਤੋਂ ਦੁਖੀ ਆ। ਵੀ ਮੈਨੂੰ ਸਾਲੀ ਖੁਸ਼ੀ ਇੰਨੀ ਆ ਨਾ। ਬਾਕੀ ਆਪਣੇ ਜਿਹੜੇ ਚਾਹਣ ਵਾਲੇ ਸੱਜਣ ਮਿੱਤਰ ਆ ਉਹਨਾਂ ਨੇ ਸਾਰਿਆਂ ਨੇ ਵੀਰੇ ਵਧਾਈਆਂ ਵਧਾਈਆਂ, ਬਾਹਰੋਂ ਮੈਂ ਕਹਿੰਦਾ ਇੰਨੇ ਫੋਨ ਆਏ, ਕਹਿੰਦੇ ਨਿੰਦਰਾ ਬਹੁਤ ਵਧੀਆ ਕੰਮ ਕਰਿਆ, ਕਹਿੰਦੇ ਕੋਈ ਗੱਲ ਨਹੀਂ ਬਾਈ ਅਸੀਂ ਬੈਠੇ ਹਾਂ, ਜੇ ਤੈਨੂੰ ਕਿਤੇ ਦਿੱਕਤ ਆਈ ਵੀ ਨਾ ਇਹੋ ਜਿਹੀ ਤਾਂ ਅਸੀਂ ਤੇਰੇ ਨਾਲ ਖੜ੍ਹੇ ਹਾਂ, ਚਿੰਤਾ ਨਾ ਕਰੀਂ। ਉਹਨਾਂ ਦਾ ਬਾਈ ਹੈ ਨਾ ਦੇਖੋ ਕਿੱਡਾ ਹੌਸਲਾ ਦਿੰਦੇ ਆ ਬੰਦੇ ਨੂੰ ਹੈ ਨਾ, ਬਾਹਰ ਬੈਠੇ ਜਿਹੜੇ ਵੀਰ ਆਪਣੇ ਉੱਥੇ ਬਾਈ ਆਹੀ ਚੀਜ਼ ਤਾਂ ਹੈਗੀ ਆ, ਆਪਾਂ ਬਾਹਰ ਜਿਹੜੇ ਲੋਕ ਆ ਉਹਨਾਂ ਨੂੰ ਇੱਕ ਦੂਏ ਤੱਕ ਮਤਲਬ ਨਹੀਂ ਹੈਗਾ।
ਵੀ ਕਿਹਨੇ ਕਿਆ ਲਿਆਂਦਾ, ਕਿਹਨੇ ਕਿਆ ਵੇਚਤਾ ਹਨਾ, ਕੌਣ ਕਿਹਦਾ ਕੰਮ ਜ਼ਿਆਦਾ ਚੱਲ ਗਿਆ, ਕਿਹਦਾ ਘਟ ਗਿਆ। ਉਹਨਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ। ਉਹਨਾਂ ਨੂੰ ਸਿਰਫ ਇੱਕ ਕੰਮ ਦਾ ਮਤਲਬ ਆ ਵੀ ਮੈਂ ਕੰਮ ਤੇ ਗਿਆ, ਕੰਮ ਤੇ ਆਇਆ, ਕੰਮ ਤੇ ਗਿਆ, ਕੰਮ ਤੇ ਆਇਆ, ਬਸ ਇਹ ਚੀਜ਼ਾਂ ਦਾ ਮਤਲਬ ਆ। ਆਪਣੇ ਇੱਥੇ ਜੇ ਕੋਈ ਮੰਨ ਲਓ ਕੋਈ ਤਰੱਕੀ ਕਰਦਾ ਹੈ ਨਾ, ਤਾਂ ਉਹਨੂੰ ਪਹਿਲਾਂ ਐਂ ਕਹਿਣਗੇ ਵੀ ਲੈ ਇਹ ਤਾਂ ਯਾਰ ਫੁੱਦੂ ਕੰਮ ਕਰ ਲਿਆ, ਡੁੱਬ ਗਿਆ ਇਹ ਤਾਂ। ਜਿੱਦਣ ਮੈਂ ਬਾਈ ਹਨਾ ਆਪਣੀ ਆਹ ਮਸ਼ੀਨ ਲਈ ਆ ਆਪਣੇ ਦਸ਼ਮੇਸ਼, ਉੱਦਣ ਵੀ ਮੈਨੂੰ ਬਹੁਤ ਆ ਨਾ ਉਲਟ ਪੁਲਟਾਂ ਕਮੈਂਟਾਂ ਜਿਹੜੇ ਵੀਡੀਓ ਦੇ ਵਿੱਚ ਆਉਂਦੇ ਤੇ ਵੀ ਯਾਰ ਬਾਈ ਇਹਦਾ ਕੁਆੜ ਲੈ ਲਿਆ ਤਾਂ ਇਹਦਾ ਚੱਲਣੀ ਨਹੀਂ। ਬਾਕੀ ਬਾਈ ਉਹ ਤਾਂ ਹੁੰਦੀ ਆ ਬੰਦੇ ਦੀ ਕਿਸਮਤ ਆ ਨਾ, ਵੀ ਜੇ ਚੱਲਣੀ ਆ, ਕਹਿੰਦਾ ਜੇ ਚੱਲਣੀ ਆ ਤਾਂ ਕੁਆੜ ਵੀ ਚੱਲ ਜਾਣੀ, ਚੱਲਣੀ ਤਾਂ ਨਵੀਂ ਵੀ ਨਹੀਂ ਚੱਲਣੀ ਹੈਗੀ। ਬਾਕੀ ਮਾਲਕ ਦੇ ਹੱਥ ਆ ਸਾਰਾ ਕੁਝ, ਉਹ ਤਾਂ ਨਾ ਕੋਈ ਕੁਝ ਨਹੀਂ ਕਰ ਸਕਦਾ। ਬਾਕੀ ਆਪਣਾ ਬੈਂਕ ਦਾ ਹਨਾ ਕੰਮ ਜ਼ਿਆਦਾ ਉਹ ਹੁਣ ਮੰਨ ਲਓ ਫਿਨਿਸ਼ ਹੋ ਗਿਆ, ਕਲੀਅਰ ਹੋ ਗਿਆ। ਹੁਣ ਆਪਾਂ ਕੱਲ੍ਹ ਤੇ ਬਾਅਦ ਨਾ ਕੰਪਨੀ ਦੇ ਵਿੱਚ ਸਵੇਰੇ ਚੱਲ ਜਿਆ ਕਰਾਂਗੇ, ਸ਼ਾਮ ਨੂੰ ਆ ਜਿਆ ਕਰਾਂਗੇ, ਵੀ ਜੋ ਵੀ ਹੈ ਨਾ ਬਦਲਾਅ ਏ ਉਹਦੇ ਵਿੱਚ ਮਾੜਾ ਮੋਟਾ ਕਰਾ ਲਾਂਗੇ ਕੰਪਨੀ ਚੋਂ। ਨਹੀਂ ਬਾਅਦ ਚ ਵੀ ਆਪਾਂ ਦਾ ਨਾ ਤੁਹਾਨੂੰ ਪਤਾ ਹੀ ਆ ਵੀ ਕੰਡਾ ਕੱਢੇ ਦੇਈਦਾ ਫਿਰ ਜੇ ਕੋਈ ਹੋਵੇ। ਪਰ ਇਹ ਤਾਂ ਹੈ ਨਹੀਂ ਨਵੇਂ ਮਾਡਲ ਦੇ ਵਿੱਚ ਨਾ ਆਪਣੇ। ਉਦਣ ਪਹਿਲਾਂ ਵੀ ਇੱਕ ਦਿਨ ਵੀਡੀਓ ਪਾਈ ਤੀ, ਉਦਣ ਵੀ ਬਹੁਤ ਸਾਰੇ ਵੀਰਾਂ ਨੇ ਨਾ ਕਮੈਂਟ ਕਰਿਆ, ਵੀਰੇ ਕੋਈ ਵੀ ਦੁੱਖ ਤਕਲੀਫ ਨਹੀਂ, ਵਧੀਆ ਮਸ਼ੀਨਾਂ। ਬਾਕੀਆਂ ਵੀ ਬੀ ਐਸ ਫੋਰ ਇੰਜਣ ਆ, ਉਹਦਾ ਵੀ ਹੈ ਨਾ ਆਪਾਂ ਚਲਾਇਆ ਹੈ, ਉਹਦਾ ਤਾਂ ਆਪਾਂ ਨੂੰ ਭੇਤੀ ਆ, ਕੋਈ ਦਿੱਕਤ ਕਮੀ ਪਰੇਸ਼ਾਨੀ ਨਹੀਂ ਉਹਦੇ ਵਿੱਚ ਤਾਂ ਹੈਗੀ। ਚਲੋ ਬਾਕੀ ਹੁਣ ਲੈਣੇ ਜਾਣਾ, ਇੱਕ ਤਰੀਕ ਨੂੰ ਜਾਵਾਂਗੇ। ਖੁਸ਼ੀ ਬਾਈ ਹਨਾ ਹਰੇਕ ਨੂੰ ਆਪਣੇ ਆਪਣੇ ਉਹਦੀ ਹੁੰਦੀ ਉਹ ਆ, ਚਾਹੇ ਕੋਈ ਮੋਟਰਸਾਈਕਲ ਲੈਣ ਜਾਵੇ, ਖੁਸ਼ੀ ਤਾਂ ਮੋਟਰਸਾਈਕਲ ਦੀ ਸਾਂਭੀ ਜਾਂਦੀ, ਤਾਂ ਫੇਰ ਦੇਖੋ ਨਾ ਕਿੱਡਾ ਸੰਦ ਆ। ਔਰ ਨਿਆਣਿਆਂ ਨੂੰ ਹੋਰ ਦੱਸੋ, ਮੈਨੂੰ ਤਾਂ ਹੋਣੀ ਹੋਣੀ, ਮੇਰੇ ਨਿਆਣਿਆਂ ਨੂੰ ਬੜੀ ਖੁਸ਼ੀ ਆ। ਉਹ ਵੀ ਹੈ ਨਾ ਬੜਾ ਮੁੰਡਾ ਪਾਪਾ ਸੀਨਾ ਪਾਪਾ ਸੀਨਾ ਐ ਕਰਦਾ ਰਹਿੰਦਾ। ਚਲੋ ਜੇ ਕੋਈ ਕਮੀ ਪੇਸ਼ੀ ਹੋਈ ਤਾਂ ਆਪਾਂ ਕਢਾਵਾਂਗੇ, ਨਾਲੇ ਤੁਹਾਨੂੰ ਦੱਸਾਂਗੇ ਹਨਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਬਾਕੀ ਆਪਣੇ ਪੇਜ ਨੂੰ ਹਨਾ ਦੂਜੇ ਨੂੰ ਜ਼ਰੂਰ ਫੋਲੋ ਕਰ ਲਿਓ, ਕਿਉਂ ਉਹ 'ਤੇ ਆਪਾਂ ਬਾਈ ਥੋੜ੍ਹੀ ਜਿਹੀਆਂ ਨਾ ਵੀਡੀਓ ਜਿਹੜੀਆਂ ਮੰਨ ਲਓ ਅਲੱਗ ਜੀਆਂ ਰੱਖਿਆ ਕਰਾਂਗੇ, ਸੇਮ ਵੀਡੀਓ ਨਹੀਂ ਹੋਇਆ ਕਰੂਗੀ ਉਹ 'ਤੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।